ਕਿ ਇੱਕ 19 ਸਾਲ ਦੇ ਮੁੰਡੇ ਨੂੰ 20 ਫਰਵਰੀ 1998 ਤੋਂ ਪਹਿਲਾਂ 7 ਦਿਨ ਅਗਵਾ ਕਰਕੇ ਦਿੱਲੀ ਪੁਲਿਸ ਨੇ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖਿਆ। ਮੁਹੰਮਦ ਆਮਰ ਖਾਨ ਨੇ ਅਨੰਤਾ ਦਾਸ ਨਾਲ ਮਿਲ ਕੇ 2016 ਵਿੱਚ ਆਪਣੀ ਹੱਡਬੀਤੀ ਨੂੰ ਅੰਗਰੇਜ਼ੀ ਵਿੱਚ ਲਿਖੀ ਕਿਤਾਬ ਫਰੇਮਡ ਐਜ਼ ਏ ਟੈਰਰਿਸਟ ਵਰਣਨ ਕੀਤਾ ਸੀ। ਉਹਦੇ ਦਾਦਾ ਮੁਹੰਮਦ ਇਬਰਾਹੀਮ ਖਾਨ ਦੇ ਪਰਿਵਾਰ ਨੇ 47 ਦੀ ਵੰਡ ਵੇਲੇ ਪਾਕਿਸਤਾਨ ਜਾਣ ਦੀ ਬਜਾਏ ਆਪਣੀ ਮਰਜ਼ੀ ਨਾਲ ਹਿੰਦੁਸਤਾਨ 'ਚ ਰਹਿਣਾ ਚੁਣਿਆ ਸੀ। ਡਰਿਆ ਹੋਇਆ ਆਮਰ ਭੈਣ ਭਣਵਈਏ ਤੋਂ ਚੋਰੀ ਚੋਰੀ ਕੈਮਰਾ ਚੱਕ ਕੇ ਫੈਜ਼ਲ ਰੋਡ ਤੇ ਚਲਿਆ ਜਾਂਦਾ ਹੈ, ਪਰ ਸਖਤ ਸੁਰੱਖਿਆ ਪ੍ਰਬੰਧ ਵੇਖ ਕੇ ਡਰ ਜਾਂਦਾ ਹੈ, ਫੋਟੋਆਂ ਨਹੀਂ ਲੈਂਦਾ, ਵਾਪਸ ਘਰ ਆ ਜਾਂਦਾ ਹੈ ਤੇ ਕੈਮਰੇ ਨੂੰ ਫਿਰ ਆਪਣੇ ਕੱਪੜਿਆਂ ਵਿੱਚ ਲੁਕਾ ਕੇ ਰੱਖ ਦਿੰਦਾ ਹੈ। ਗੁਪਤਾ ਜੀ, ਧਮਕੀ ਸੱਚ ਸਾਬਤ ਹੋਈ ਅਤੇ ਮੁਹੰਮਦ ਆਮਰ ਖਾਨ ਨੂੰ 20 ਫਰਵਰੀ 1998 ਨੂੰ ਉਸ ਸਮੇਂ ਜਦੋਂ ਉਹ ਜੁੰਮੇ ਦੀ ਨਮਾਜ਼ ਪੜ੍ਹਨ ਲਈ ਘਰੋਂ ਬਾਹਰ ਗਿਆ ਸੀ, ਦਿੱਲੀ ਪੁਲਿਸ ਨੇ ਘਰਦਿਆਂ ਨੂੰ ਬਗੈਰ ਦੱਸੇ ਉਹਨੂੰ ਹੋਏ ਬੰਬ ਧਮਾਕਿਆਂ ਦੇ ਕੁੱਲ 19 ਕੇਸਾਂ ਵਿੱਚ ਮੁਹੰਮਦ ਆਮਰ ਖਾਨ ਨੂੰ ਨਾਮਜ਼ਦ ਕਰ ਦਿੱਤਾ ਗਿਆ। 28 ਫਰਵਰੀ ਤੋਂ 26 ਅਪ੍ਰੈਲ 1998 ਦੇ 2 ਮਹੀਨਿਆਂ ਦੌਰਾਨ ਉਹ ਪੁਲਿਸ ਦੇ ਕਾਨੂੰਨੀ ਰਿਮਾਂਡ ਵਿੱਚ ਰਿਹਾ। ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਸਭ ਦਾ ਸਵਾਗਤ ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਡਾਕਟਰ ਜਸਬੀਰ ਸਿੰਘ ਔਲਖ ਹੋਰਾਂ ਦੀ ਇੱਕ ਰਚਨਾ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹਦਾ ਸਿਰਲੇਖ ਹੈ ਦਹਿਸ਼ਤ ਗਰਦੀ ਦਾ ਫਰਜ਼ੀ ਠੱਪਾ, ਮੈਂ ਮੁਹੰਮਦ ਆਮਰ ਖਾਨ ਹਾਂ, ਅੱਤਵਾਦੀ ਨਹੀਂ। ਕੋਈ ਵੀ ਸੰਵੇਦਨਸ਼ੀਲ ਇਨਸਾਨ ਇਹ ਸੋਚ ਹੀ ਨਹੀਂ ਸਕਦਾ ਕਿ ਇੱਕ 17 ਸਾਲ ਦੀ ਉਮਰ ਦਾ ਮੁੰਡਾ ਜੋ ਤਿੰਨ ਰਾਜਾਂ ਵਿੱਚ 19 ਬੰਬ ਧਮਾਕਿਆਂ ਦੇ ਵਿੱਚ ਸ਼ਾਮਲ ਹੋਏਗਾ। ਪਹਿਲੀ ਨਜ਼ਰਿਆਂ ਹੀ ਤੁਹਾਡੇ ਦਿਮਾਗ ਵਿੱਚ ਇਹ ਤਾਂ ਨਹੀਂ ਹੋ ਸਕਦਾ ਕਿ ਖਿਆਲ ਆਏਗਾ, ਪਰ ਸਾਡੀ ਪੁਲਿਸ ਤਾਂ ਆਖਰ ਪੁਲਿਸ ਹੀ ਹੈ। ਜਰਾ ਸੋਚੋ ਕਿ ਇੱਕ 19 ਸਾਲ ਦੇ ਮੁੰਡੇ ਨੂੰ 20 ਫਰਵਰੀ 1998 ਤੋਂ ਪਹਿਲਾਂ 7 ਦਿਨ ਅਗਵਾ ਕਰਕੇ ਦਿੱਲੀ ਪੁਲਿਸ ਨੇ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖਿਆ ਅਤੇ ਉਸ ਤੋਂ ਬਾਅਦ ਇੱਕ 96-97 ਵਿੱਚ ਦਿੱਲੀ, ਹਰਿਆਣਾ ਅਤੇ ਉੱਤਰ ਪ੍ਰਦੇਸ਼ ਵਿੱਚ ਹੋਏ ਬੰਬ ਧਮਾਕਿਆਂ ਦੇ ਪੂਰੇ 19 ਕੇਸਾਂ ਵਿੱਚ ਉਹਨੂੰ ਨਾਮਜ਼ਦ ਕਰ ਦਿੱਤਾ, ਜਿਸ ਨਾਲ ਉਹਨੂੰ ਹੋਰ 2 ਮਹੀਨੇ ਕਾਨੂੰਨੀ ਪੁਲਿਸ ਰਿਮਾਂਡ ਵਿੱਚ ਵੀ ਰਹਿਣਾ ਪਿਆ। ਗੈਰ ਕਾਨੂੰਨੀ ਤੇ ਕਾਨੂੰਨੀ ਪੁਲਿਸ ਰਿਮਾਂਡ ਵਿੱਚ ਹਰ ਤਰ੍ਹਾਂ ਦੇ ਤਸੀਹਿਆਂ, ਜਿਵੇਂ ਚੱਡੇ ਪਾੜਨੇ, ਕੱਚੀ ਫਾਂਸੀ, ਬਿਜਲੀ ਦੇ ਝਟਕੇ, ਮੂੰਹ ਪਾਣੀ 'ਚ ਡੁਬੋ ਦੇਣਾ, ਜ਼ਬਰਦਸਤੀ ਸਰਫ ਵਾਲਾ ਪਾਣੀ ਪਿਆਉਣਾ, ਉਨੀਂਦੇ 'ਚ ਰੱਖਣਾ, ਘੋਟਾ ਫੇਰਨਾ, ਤੇਜ਼ ਲਾਈਟਾਂ ਮਾਰਨੀਆਂ, ਸਖਤ ਦਰਖਤ ਨਾਲ ਬੰਨ੍ਹ ਕੇ ਬੈਂਤਾਂ ਨਾਲ ਕੁੱਟਣਾ ਆਦਿ ਦੇ ਕਈ ਦੌਰਾਂ ਵਿੱਚੋਂ ਗੁਜ਼ਰਨਾ ਪਿਆ।
ਪੂਰੇ 14 ਸਾਲ ਲੱਗ ਗਏ ਸਾਰੇ ਕੇਸਾਂ ਵਿੱਚੋਂ ਬਰੀ ਹੋਣ ਨੂੰ, ਪਰ ਇਸ ਸਮੇਂ ਦੌਰਾਨ ਉਹਦਾ ਪਿਤਾ ਜਹਾਨੋਂ ਰੁਖਸਤ ਹੋ ਗਿਆ। ਉਹਦੀ ਮਾਂ ਅਧਰੰਗ ਦੀ ਸ਼ਿਕਾਰ ਹੋ ਕੇ ਮੰਜੇ ਨਾਲ ਲੱਗ ਗਈ। ਪਰ ਇਹਨਾਂ 14 ਸਾਲਾਂ ਵਿੱਚ ਉਹਦੀ ਬਚਪਨ ਦੀ ਦੋਸਤ ਕੁੜੀ ਉਹਨੂੰ ਉਡੀਕਦੀ ਰਹੀ, ਜਿਸ ਨੇ ਉਹਦੇ ਬਰੀ ਹੋਣ ਤੋਂ ਬਾਅਦ ਉਹਦੀ ਹਮਸਫਰ ਬਣ ਉਹਦੀ ਪੀੜਾ ਨੂੰ ਘੱਟ ਕਰਨ ਵਿੱਚ ਯੋਗਦਾਨ ਪਾਇਆ। ਉਪਰੋਕਤ ਕਹਾਣੀ 9/11 ਤੋਂ ਬਾਅਦ ਸ਼ਾਹਰੁਖ ਖਾਨ ਦੀ ਆਈ film My Name Is Khan and I Am Not a Terrorist the script ਨਹੀਂ, ਬਲਕਿ ਦਿੱਲੀ ਦੇ ਵਸਨੀਕ 19 ਸਾਲ ਦੇ ਮੁਹੰਮਦ ਆਮਰ ਖਾਨ ਦੀ ਅਸਲੀ ਕਹਾਣੀ ਲੱਗਦੀ ਹੈ। ਮੁਹੰਮਦ ਆਮਰ ਖਾਨ ਨੇ ਨੰਤਾ ਦਾਸ ਨਾਲ ਮਿਲ ਕੇ 2016 ਵਿੱਚ ਆਪਣੀ ਹੱਡਬੀਤੀ ਨੂੰ ਅੰਗਰੇਜ਼ੀ ਵਿੱਚ ਲਿਖੀ ਕਿਤਾਬ ਫਰੇਮਡ ਐਜ਼ ਏ ਟੈਰਰਿਸਟ ਵਰਣਨ ਕੀਤਾ ਸੀ। ਇਸ ਕਿਤਾਬ ਦਾ ਦੱਖਣ ਭਾਰਤ ਦੀਆਂ ਭਾਸ਼ਾਵਾਂ ਬੰਗਾਲੀ ਤੇ ਹਿੰਦੀ ਭਾਸ਼ਾ ਵਿੱਚ ਤਾਂ ਅਨੁਵਾਦ ਪਹਿਲਾਂ ਹੋ ਚੁੱਕਾ ਸੀ। ਹੁਣ ਬੂਟਾ ਸਿੰਘ ਮਹਿਮੂਦਪੁਰ ਨੇ ਪੰਜਾਬੀ ਵਿੱਚ ਵੀ ਦਹਿਸ਼ਤਗਰਦੀ ਦਾ ਫਰਜ਼ੀ ਠੱਪਾ ਦੇ ਨਾਂ ਹੇਠ, ਇਸ ਸਿਰਲੇਖ ਹੇਠ ਇਸ ਕਿਤਾਬ ਦਾ ਅਨੁਵਾਦ ਕਰ ਦਿੱਤਾ ਹੈ। ਮੁਹੰਮਦ ਆਮਰ ਖਾਨ ਦਾ ਪਰਿਵਾਰਕ ਪਿਛੋਕੜ ਉੱਤਰ ਪ੍ਰਦੇਸ਼ ਦੇ ਇਲਾਹਾਬਾਦ ਦਾ ਹੈ। ਉਹਦੇ ਦਾਦਾ ਮੁਹੰਮਦ ਇਬਰਾਹੀਮ ਖਾਨ ਦੇ ਪਰਿਵਾਰ ਨੇ 47 ਦੀ ਵੰਡ ਵੇਲੇ ਪਾਕਿਸਤਾਨ ਜਾਣ ਦੀ ਬਜਾਏ ਆਪਣੀ ਮਰਜ਼ੀ ਨਾਲ ਹਿੰਦੁਸਤਾਨ 'ਚ ਰਹਿਣਾ ਚੁਣਿਆ ਸੀ, ਭਾਵੇਂ ਕਿ ਉਹਨਾਂ ਦੇ ਸ਼ਰੀਕੇ ਵਿੱਚੋਂ ਕੋਈ 30% ਦੇ ਕਰੀਬ ਲੋਕ ਪਾਕਿਸਤਾਨ ਚਲੇ ਗਏ ਸਨ। ਆਮਰ ਦੇ ਅੱਬਾ ਮੁਹੰਮਦ ਹਾਸ਼ਮ ਖਾਨ ਨੇ ਆਪਣੇ ਭਰਾ ਨਾਲ ਦਿੱਲੀ ਵਿੱਚ ਰਹਿਣਾ ਮਨਜ਼ੂਰ ਕੀਤਾ ਤੇ ਇੱਥੇ ਆ ਕੇ ਵਸ ਗਏ। ਆਮਰ ਦਾ ਜਨਮ ਦਿੱਲੀ ਵਿੱਚ ਹੀ ਹੋਇਆ ਸੀ। ਉਹਨੂੰ ਅੱਜ ਤੱਕ ਅਫਸੋਸ ਹੈ ਕਿ ਉਹਨੂੰ ਜਨਮ ਦਿਵਾਉਣ ਵਾਲੀ ਦਾਈ, ਜੋ ਇੱਕ ਈਸਾਈ ਸਾਧਵੀ ਸੀ, ਦੀ ਕੋਈ ਫੋਟੋ ਉਹਦੇ ਕੋਲ ਨਹੀਂ ਹੈ। ਉਹਦੇ ਅੱਬਾ ਕਾਂਗਰਸ ਦੇ ਘੱਟ ਗਿਣਤੀ ਸੈੱਲ ਦੇ ਮੈਂਬਰ ਵੀ ਸਨ ਅਤੇ ਉਹਨਾਂ ਨੇ ਮੁਹੰਮਦ ਆਮਰ ਖਾਨ ਨੂੰ ਧਾਰਮਿਕ ਕੱਟੜਵਾਦ ਤੋਂ ਹਮੇਸ਼ਾ ਬਚਾਈ ਰੱਖਿਆ ਸੀ। ਆਮਰ ਖਾਨ ਦੀ ਵੱਡੀ ਭੈਣ ਚਮਨ ਆਰਾ ਦਾ ਕਰਾਚੀ, ਪਾਕਿਸਤਾਨ ਦੇ ਇੱਕ ਵਪਾਰੀ ਮੁਹੰਮਦ ਬਟਲਾ ਨਾਲ ਅਤੇ ਉਸ ਤੋਂ ਛੋਟੀ ਭੈਣ ਰੌਸ਼ਨ ਆਰਾ ਦਾ ਵਿਆਹ ਬੰਗਲੌਰ ਵਿੱਚ ਹੋ ਜਾਂਦਾ ਹੈ। ਆਮਰ ਖਾਨ ਦੀ ਉਮਰ ਉਸ ਵੇਲੇ ਛੋਟੀ ਹੁੰਦੀ ਹੈ। ਜਦੋਂ ਆਮਰ ਕੁਝ ਵੱਡਾ ਹੁੰਦਾ ਤਾਂ ਉਹਦੇ ਅੱਬਾ ਤੇ ਅੰਮੀ ਸੋਚਦੇ ਹਨ ਕਿ ਹੁਣ ਆਮਰ ਆਪਣੇ ਆਪ ਨੂੰ ਸੰਭਾਲਣ ਜੋਗਾ ਹੋ ਗਿਆ ਹੈ ਤੇ ਉਹ ਕਰਾਚੀ ਆਪਣੀ ਭੈਣ ਨੂੰ ਮਿਲਣ ਜਾ ਸਕਦਾ ਹੈ। ਆਮਰ ਦੇ ਮਹੱਲੇ ਵਿੱਚੋਂ ਕਈ ਗੁਆਂਢੀ ਆਪਣੇ ਰਿਸ਼ਤੇਦਾਰਾਂ ਤੇ ਦੋਸਤਾਂ ਮਿੱਤਰਾਂ ਨੂੰ ਮਿਲਣ ਲਈ ਅਕਸਰ ਪਾਕਿਸਤਾਨ ਜਾਂਦੇ ਰਹਿੰਦੇ ਸਨ। ਕਰਾਚੀ ਜਾਣ ਲਈ ਆਮਰ ਕਾਫੀ ਕੋਸ਼ਿਸ਼ਾਂ ਦੇ ਬਾਅਦ ਵੀਜ਼ਾ ਹਾਸਲ ਕਰ ਲੈਂਦਾ ਹੈ। ਜਦੋਂ ਵੀਜ਼ਾ ਲੈ ਕੇ ਆਮਰ ਆਪਣੇ ਘਰ ਵਾਪਸ ਆ ਰਿਹਾ ਸੀ ਤਾਂ ਇੱਕ ਆਦਮੀ ਉਹਨੂੰ ਮਿਲਦਾ ਹੈ ਤੇ ਜੋ ਆਪਣੇ ਆਪ ਨੂੰ ਖੁਫੀਆ ਮਹਿਕਮੇ ਦਾ ਅਫਸਰ ਤੇ ਆਪਣਾ ਨਾਮ ਗੁਪਤਾ ਜੀ ਦੱਸਦਾ ਹੈ। ਬਸ ਇਹ ਇੱਕ ਮੁਲਾਕਾਤ ਮੁਹੰਮਦ ਆਮਰ ਖਾਨ ਦੀਆਂ ਆਉਣ ਵਾਲੀਆਂ ਮੁਸੀਬਤਾਂ ਦੀ ਇੱਕ ਆਹਟ ਸੀ। ਗੁਪਤਾ ਜੀ ਆਪਣੇ ਹੋਰ ਇੱਕ ਅਧਿਕਾਰੀ, ਜੋ ਉਹਨੂੰ ਸਰ ਕਹਿ ਕੇ ਸੰਬੋਧਨ ਕਰਦੇ ਸੀ, ਗੁਪਤਾ ਜੀ ਆਮਰ ਦੇ ਘਰ ਗੇੜਾ ਮਾਰਨ ਲੱਗਦੇ ਹਨ। ਦੇਸ਼ ਖਾਤਰ ਕੁਝ ਕਰਨ ਦਾ ਵਾਸਤਾ ਵੀ ਪਾਉਂਦੇ ਹਨ, ਜਿਵੇਂ ਕਿ ਜਸੂਸਾਂ ਨੂੰ ਤਿਆਰ ਕੀਤਾ ਜਾਂਦਾ ਹੈ, ਲਾਲਚ ਵੀ ਦਿੱਤੇ ਜਾਂਦੇ ਹਨ। ਕਈ ਮੁਲਾਕਾਤਾਂ ਵਿੱਚ ਕਰਾਚੀ ਦੀ ਫੈਜ਼ਲ ਰੋਡ ਤੇ ਸਥਿਤ ਪਾਕਿਸਤਾਨ ਦੀ ਨੇਵੀ ਦੇ ਹੈੱਡਕੁਆਟਰ ਆਉਂਦੇ ਜਾਂਦੇ ਵਹੀਕਲਾਂ ਤੇ ਬੋਰਡਾਂ ਦੀਆਂ ਤਸਵੀਰਾਂ ਲੈਣ ਦੀ ਹਦਾਇਤ ਕਰਦੇ ਹਨ।
ਇਹ ਵੀ ਦੱਸਿਆ ਜਾਂਦਾ ਹੈ ਕਿ ਕਰਾਚੀ ਵਿੱਚ ਇੱਕ ਚੌਧਰੀ ਨਾਮ ਦਾ ਬੰਦਾ ਉਹਨੂੰ ਮਿਲੇਗਾ ਅਤੇ ਕੁਝ ਡਾਕੂਮੈਂਟ ਵੀ ਦੇਵੇਗਾ। ਆਮਰ ਨੂੰ ਗੁਪਤਾ ਜੀ ਇੱਕ ਕੈਮਰਾ, ਆਪਣਾ ਪੇਜਰ ਨੰਬਰ ਤੇ 5000 ਰੁਪਈਆ ਦੇ ਦਿੰਦੇ ਹਨ। ਇਸੇ ਦੌਰਾਨ ਆਮਰ ਦੇ ਵੀਜ਼ਾ ਦੀ, ਉਹਦੀ ਭੈਣ ਦੇ ਕਰਾਚੀ ਵਿਚਲੀ ਰਿਹਾਇਸ਼ ਦੀ ਅਤੇ ਕਰਾਚੀ ਵਿਚਲੇ ਲੈਂਡਲਾਈਨ ਫੋਨ ਨੰਬਰ ਦੀ ਜਾਣਕਾਰੀ ਵੀ ਗੁਪਤਾ ਜੀ ਹਾਸਲ ਕਰ ਲੈਂਦੇ ਹਨ। ਹਿੰਦੁਸਤਾਨ ਵਿੱਚ ਸੂਈਆ ਸੰਸਥਾਵਾਂ ਜਿਹੜੀਆਂ ਨੇ, ਉਹ ਐਡਮਿਨਿਸਟ੍ਰੇਟਿਵ ਆਰਡਰ ਰਾਹੀਂ ਬਣਾਈਆਂ ਜਾਂਦੀਆਂ ਹਨ, ਨਾ ਕਿ ਪਾਰਲੀਮੈਂਟ ਪਾਸ ਕੀਤੇ ਗਏ ਕਿਸੇ ਕਾਨੂੰਨ ਰਾਹੀਂ। ਇਸ ਲਈ ਉਹਨਾਂ ਉੱਤੇ ਪਾਰਲੀਮੈਂਟ ਜਾਂ ਜਨਤਾ ਦਾ ਕੋਈ ਵੀ ਜਵਾਬਦੇਹੀ ਨਹੀਂ ਹੁੰਦੀ ਅਤੇ ਨਾ ਹੀ ਸੂਚਨਾ ਅਧਿਕਾਰ ਦੇ ਕਾਨੂੰਨ ਦੇ ਤਹਿਤ ਆਉਂਦੀਆਂ ਹਨ। ਦੇਸ਼ ਭਗਤੀ ਦੇ ਨਾਮ ਹੇਠ ਆਮਰ ਨੂੰ ਉਸ ਕੰਮ ਲਈ ਤਿਆਰ ਕੀਤਾ ਗਿਆ ਜਿਹਦੀ ਉਹਨੂੰ ਕੋਈ ਸਿਖਲਾਈ ਵੀ ਨਹੀਂ ਸੀ ਦਿੱਤੀ ਗਈ। ਉਹਨੂੰ ਤਾਂ ਉਸ ਵਿਅਕਤੀ ਦਾ ਅਸਲੀ ਨਾਂ ਤੇ ਉਸ ਸੰਸਥਾ ਦਾ ਨਾਮ ਹੀ ਨਹੀਂ ਸੀ ਪਤਾ ਜਿਸ ਨੇ ਉਹਨੂੰ ਇਹ ਕੰਮ ਸੌਂਪਿਆ ਸੀ। ਹਿੰਦੁਸਤਾਨੀ ਸੂਈਆ ਏਜੰਸੀਆਂ ਵਿੱਚ ਪੱਛਮੀ ਦੇਸ਼ਾਂ ਵਰਗੀ ਯਕੀਨੀ ਅਤੇ ਭਰੋਸੇਯੋਗਤਾ ਵੀ ਨਹੀਂ ਹੈ। 12 ਦਸੰਬਰ 1997 ਨੂੰ ਚੱਲ ਕੇ ਸਮਝੌਤਾ ਐਕਸਪ੍ਰੈਸ ਰਾਹੀਂ ਮੁਹੰਮਦ ਆਮਰ ਖਾਨ ਅਟਾਰੀ ਵਾਹਗਾ ਸਰਹੱਦ ਪਾਰ ਕਰਕੇ ਲਾਹੌਰ ਜਾਂਦਾ ਹੈ ਤੇ ਲਾਹੌਰ ਤੋਂ ਆਪਣੀ ਭੈਣ ਕੋਲ ਕਰਾਚੀ ਪਹੁੰਚ ਜਾਂਦਾ ਹੈ। ਕੋਈ 2 ਮਹੀਨੇ ਉੱਥੇ ਰੁਕਦਾ ਹੈ। ਪਹਿਲੀ ਵਾਰ ਉਹ ਸਮੁੰਦਰ ਵੇਖਦਾ ਹੈ, ਭਾਣਜੇ ਭਾਣਜੀਆਂ ਨਾਲ ਮਸਤੀ ਕਰਦਾ ਹੈ। ਬਿਮਾਰੀ ਵੀ ਆਮਰ ਨੂੰ ਘੇਰ ਲੈਂਦੀ ਹੈ। ਇਸੇ ਦੌਰਾਨ ਗੁਪਤਾ ਜੀ ਲੈਂਡਲਾਈਨ ਫੋਨ ਤੇ ਆਮਰ ਨੂੰ ਉਹਦਾ ਕੰਮ ਯਾਦ ਕਰਵਾਉਂਦੇ ਰਹਿੰਦੇ ਹਨ ਤੇ ਧਮਕੀਆਂ ਵੀ ਦਿੰਦੇ ਰਹਿੰਦੇ ਹਨ। ਡਰਿਆ ਹੋਇਆ ਆਮਰ ਭੈਣ ਭਣਵਈਏ ਤੋਂ ਚੋਰੀ ਚੋਰੀ ਕੈਮਰਾ ਚੱਕ ਕੇ ਫੈਜ਼ਲ ਰੋਡ ਤੇ ਚਲਿਆ ਜਾਂਦਾ ਹੈ, ਪਰ ਸਖਤ ਸੁਰੱਖਿਆ ਪ੍ਰਬੰਧ ਵੇਖ ਕੇ ਡਰ ਜਾਂਦਾ ਹੈ, ਫੋਟੋਆਂ ਨਹੀਂ ਲੈਂਦਾ, ਵਾਪਸ ਘਰ ਆ ਜਾਂਦਾ ਹੈ ਤੇ ਕੈਮਰੇ ਨੂੰ ਫਿਰ ਆਪਣੇ ਕੱਪੜਿਆਂ ਵਿੱਚ ਲੁਕਾ ਕੇ ਰੱਖ ਦਿੰਦਾ ਹੈ। ਆਮਰ ਨੇ ਕੈਮਰੇ ਦਾ ਜ਼ਿਕਰ ਭੈਣ ਤੇ ਪਰਿਵਾਰ ਵਿੱਚੋਂ ਕਿਸੇ ਨਾਲ ਵੀ ਨਹੀਂ ਸੀ ਕੀਤਾ। ਆਮਰ ਦੀ ਦੁਬਿਧਾ ਵੀ ਸੀ ਕਿ ਅਤੇ ਸਹਿਮ ਵੀ ਕਿ ਜੇਕਰ ਉਹ ਫੜਿਆ ਗਿਆ ਤਾਂ ਉਹਦੀ ਭੈਣ ਤੇ ਪਰਿਵਾਰ ਦੀ ਜ਼ਿੰਦਗੀ ਵੀ ਨਰਕ ਬਣ ਜਾਏਗੀ। ਫਿਰ ਇੱਕ ਦਿਨ ਚੌਧਰੀ ਨਾਂ ਦਾ ਇੱਕ ਬੰਦਾ ਸਾਬਰ ਹੋਟਲ ਵਿੱਚ ਮਿਲਦਾ ਹੈ ਅਤੇ ਆਮਰ ਨੂੰ ਪੀਲੇ ਲਿਫਾਫੇ ਵਿੱਚ ਕੁਝ ਦਸਤਾਵੇਜ਼ ਸੌਂਪ ਦਿੰਦਾ ਹੈ। 11 ਫਰਵਰੀ 1998 ਨੂੰ ਮੁਹੰਮਦ ਆਮਰ ਖਾਨ ਆਪਣੀ ਭੈਣ ਤੇ ਜੀਜੇ ਤੋਂ ਵਿਦਾਇਗੀ ਲੈ ਕੇ ਹਿੰਦੁਸਤਾਨ ਵਾਪਸ ਜਿਹੜਾ ਉਹ ਲਾਹੌਰ ਲਈ ਚੱਲ ਪੈਂਦਾ। ਪਾਕਿਸਤਾਨ ਦੇ ਕਸਟਮ ਵਿਭਾਗ ਦੀ ਸਖਤੀ ਵੇਖ ਕੇ ਉਹ ਘਬਰਾ ਗਿਆ। ਪੀਲੇ ਲਿਫਾਫੇ ਵਿੱਚ ਪਏ ਦਸਤਾਵੇਜ਼ ਉਹਨੂੰ ਡਰਾਉਣ ਲੱਗ ਪਏ। ਫੜੇ ਜਾਣ ਦੀ ਦਹਿਸ਼ਤ ਤੇ ਭੈਣ ਦੇ ਪਰਿਵਾਰ ਦੀ ਜ਼ਿੰਦਗੀ ਬਾਰੇ ਸੋਚ ਕੇ ਆਮਰ ਵਾਸ਼ਰੂਮ ਵਿੱਚ ਜਾ ਵੜਦਾ ਹੈ ਤੇ ਉਹਦੀ ਛੱਤ ਉੱਪਰ ਪੀਲੇ ਲਿਫਾਫੇ ਨੂੰ ਸੁੱਟ ਦਿੰਦਾ ਹੈ। ਕਸਟਮ ਕਲੀਅਰ ਕਰਕੇ ਉਹ 13 ਫਰਵਰੀ ਨੂੰ ਵਾਪਸ ਦਿੱਲੀ ਆਪਣੇ ਘਰ ਆ ਗਿਆ। ਅਗਲੇ ਦਿਨ 14 ਫਰਵਰੀ ਨੂੰ ਆਮਰ ਗੁਪਤਾ ਜੀ ਨੂੰ ਕੈਮਰਾ ਵਾਪਸ ਕਰਕੇ ਆਪਣੀ ਹੱਡਬੀਤੀ ਸੁਣਾ ਦਿੰਦਾ ਹੈ, ਪਰ ਗੁਪਤਾ ਜੀ ਆਮਰ ਨੂੰ ਸੁੱਟੇ ਗਏ ਪੀਲੇ ਲਿਫਾਫੇ ਨੂੰ 2 ਦਿਨਾਂ ਦੇ ਵਿੱਚ ਵਿੱਚ ਲੱਭ ਕੇ ਲਿਆਉਣ ਦਾ ਹੁਕਮ ਸੁਣਾ ਦਿੰਦੇ ਹਨ। ਨਾਲ ਹੀ ਧਮਕੀ ਦੇ ਦਿੰਦੇ ਹਨ ਕਿ ਜੇਕਰ ਪੀਲਾ ਲਿਫਾਫਾ ਨਾ ਮਿਲਿਆ, ਤੇਰੇ ਨਾਲ ਬਹੁਤ ਬੁਰੀ ਹੋਵੇਗੀ। ਗੁਪਤਾ ਜੀ ਧਮਕੀ ਸੱਚ ਸਾਬਤ ਹੋਈ ਅਤੇ ਮੁਹੰਮਦ ਆਮਰ ਖਾਨ ਨੂੰ 20 ਫਰਵਰੀ 1998 ਨੂੰ ਉਸ ਸਮੇਂ ਜਦੋਂ ਉਹ ਜੁੰਮੇ ਦੀ ਨਮਾਜ਼ ਪੜ੍ਹਨ ਲਈ ਘਰੋਂ ਬਾਹਰ ਗਿਆ ਸੀ, ਦਿੱਲੀ ਪੁਲਿਸ ਨੇ ਘਰਦਿਆਂ ਨੂੰ ਬਗੈਰ ਦੱਸੇ ਉਹਨੂੰ ਅਗਵਾ ਕਰ ਲਿਆ। 7 ਦਿਨ ਗੁਪਤਾ ਜੀ ਦੀ ਹਾਜ਼ਰੀ ਵਿੱਚ ਬਦਲ-ਬਦਲ ਕੇ ਆਉਂਦੇ ਪੁਲਸੀਏ ਮੁਹੰਮਦ ਆਮਰ ਖਾਨ ਨੂੰ ਹਰ ਉਹ ਤਸੀਹਾ ਦਿੰਦੇ ਜੋ ਪੁਲਿਸ ਦੀ ਡਿਕਸ਼ਨਰੀ ਵਿੱਚ ਹੁੰਦਾ ਹੈ। ਆਪਣੇ ਮਾਪਿਆਂ ਦੇ ਨਾਮ ਉਰਦੂ ਵਿੱਚ ਇੱਕ ਪੱਤਰ ਲਿਖਾਇਆ ਜਾਂਦਾ ਹੈ, ਜਿਹਦੇ ਬਹਾਨੇ ਉਹਦੇ ਘਰੋਂ ਉਹਦਾ ਪਾਸਪੋਰਟ ਅਤੇ ਹੋਰ ਕਈ ਦਸਤਾਵੇਜ਼ ਪੁਲਿਸ ਸਾਦੇ ਕੱਪੜਿਆਂ ਵਿੱਚ ਆਮਰ ਦੇ ਘਰ ਜਾ ਕੇ ਚੱਕ ਲਿਆਉਂਦੀ ਹੈ, ਪਰ ਆਪਣੀ ਪੁਲਸੀਆ ਪਛਾਣ ਨਹੀਂ ਦੱਸਦੀ। ਕੋਈ 100-150 ਖਾਲੀ ਸਫ਼ਿਆਂ ਤੇ ਜਬਰਨ ਦਸਤਖਤ ਵੀ ਕਰਵਾ ਲਏ ਜਾਂਦੇ ਹਨ ਤੇ ਉਰਦੂ ਵਿੱਚ ਵੱਖ-ਵੱਖ ਮਿਤੀਆਂ ਵਿੱਚ ਕਈ ਡਾਇਰੀਆਂ ਲਿਖਵਾਈਆਂ ਜਾਂਦੀਆਂ ਹਨ। 7 ਦਿਨਾਂ ਬਾਅਦ ਉਹਨੂੰ ਅਦਾਲਤ ਵਿੱਚ ਬੰਬ ਧਮਾਕਿਆਂ ਦੇ ਸੰਗੀਨ ਦੋਸ਼ਾਂ ਅਤੇ ਇੱਕ ਵਿਦੇਸ਼ੀ ਰਿਵਾਲਵਰ ਦੀ ਰਿਕਵਰੀ ਅਧੀਨ ਪੇਸ਼ ਕੀਤਾ ਜਾ ਗਿਆ। ਦਿੱਲੀ, ਹਰਿਆਣਾ ਤੇ ਰੋਹਤਕ ਅਤੇ ਉੱਤਰ ਪ੍ਰਦੇਸ਼ ਦੇ ਗਾਜ਼ੀਆਬਾਦ ਵਿੱਚ 1996-97 ਦੌਰਾਨ ਹੋਏ ਬੰਬ ਧਮਾਕਿਆਂ ਦੇ ਕੁੱਲ 19 ਕੇਸਾਂ ਵਿੱਚ ਮੁਹੰਮਦ ਆਮਰ ਖਾਨ ਨੂੰ ਨਾਮ